ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਆਗੂ ਸਾਹਿਬਾਨ ਵੀ ਇੱਥੇ ਪਹੁੰਚੇ ਨੇ, ਕਿਉਂਕਿ ਤੁਹਾਨੂੰ ਦੱਸ ਦਈਏ ਅੱਜ ਦੇਸ਼ ਵਿਆਪੀ ਜਿਹੜਾ ਕਿ ਰੋਸ ਪ੍ਰਦਰਸ਼ਨ ਤੇ ਰੋਸ ਮਾਰਚ ਕੱਢਿਆ ਗਿਆ ਕਿਸਾਨਾਂ ਜਥੇਬੰਦੀਆਂ ਵੱਲੋਂ, ਜਿਹੜਾ ਕਿ ਹਰਿਆਣਾ ਪੁਲਿਸ ਦੇ ਛੇ ਅਧਿਕਾਰੀਆਂ ਨੂੰ ਸਨਮਾਨ ਕੀਤਾ ਜਾਣਾ ਹੈ ਕੇਂਦਰ ਸਰਕਾਰ ਵੱਲੋਂ, ਉਸ ਦੇ ਖਿਲਾਫ, ਔਰ ਨਾਲ ਨਾਲ ਜੋ ਐਮਐਸਪੀ ਗਰੰਟੀ ਕਾਨੂੰਨ ਲਾਗੂ ਨਹੀਂ ਕੀਤਾ ਜਾ ਰਿਹਾ ਉਸ ਦੇ ਖਿਲਾਫ ਵੀ ਲਗਾਤਾਰ ਕਿਸਾਨ ਜਿਹੜੇ ਕਿ ਸੜਕਾਂ ਤੇ ਵਿਖਾਈ ਦੇ ਰਹੇ ਨੇ। ਭਾਜੀ, ਕੀ ਨਾਮ ਹੈ ਤੁਹਾਡਾ?
ਮੈਂ ਪਲਵਿੰਦਰ ਸਿੰਘ ਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਤੋਂ। ਜਿਹੜਾ ਸਾਡੇ ਅੱਜ ਸਤਾਰਾਂ ਸਟੇਟਾਂ ਦੇ ਵਿੱਚ ਪੁਤਲੇ ਫੂਕੇ ਜਾ ਰਹੇ ਆ ਸੈਂਟਰ ਸਰਕਾਰ ਦੇ, ਜਿਹੜਾ ਹਰਿਆਣੇ ਦੇ ਛੇ ਅਫਸਰਾਂ ਨੂੰ ਰਿਕਮੈਂਡ ਕਰਕੇ ਰਾਸ਼ਟਰਪਤੀ ਅਵਾਰਡ ਦਵਾਇਆ ਜਾ ਰਿਹਾ, ਕਿਸਾਨਾਂ ਮਜ਼ਦੂਰਾਂ ਤੇ ਗੋਲੀਆਂ ਮਾਰਨ ਸਿੱਧੀਆਂ, ਤੇ ਉਹਨਾਂ ਨੂੰ ਰਿਕਮੈਂਡ ਕੀਤਾ ਜਾਵੇ ਵੀ ਇਹਨਾਂ ਨੂੰ ਰਾਸ਼ਟਰਪਤੀ ਅਵਾਰਡ ਦਿਓ, ਇਹਨਾਂ ਬਹੁਤ ਚੰਗਾ ਕੰਮ ਕੀਤਾ। ਇਹਨੂੰ ਨਿੰਦਯੋਗ ਗੱਲ ਕੀ ਹੋ ਸਕਦੀ ਹੈ? ਜੈ ਕਿਸਾਨ ਤੇ ਜੈ ਜਵਾਨ ਦਾ ਨਾਰਾ ਚੱਲਦਾ ਸੀ ਸਾਡੇ ਦੇਸ਼ ਦੇ ਵਿੱਚ, ਇਹਨਾਂ ਇਹ ਨਾਰਾ ਹੀ ਗੰਦਲਾ ਕਰਤਾ। ਇਹ ਭਾਜਪਾ ਸਰਕਾਰ ਜਾ ਕਿੱਧਰ ਨੂੰ ਰਹੀ ਆ? ਇਸ ਕਰਕੇ ਕਿਸਾਨ ਮਜ਼ਦੂਰ ਜਿਹੜੇ ਭਾਰਤ ਦੇ ਵਿੱਚ ਉੱਠ ਖੜਾ ਹੋਇਆ, ਇਹ ਸਰਕਾਰ ਨੂੰ ਮੂੰਹ ਦੀ ਖਾਣੀ ਪਊਗੀ।
ਤੇ ਕੀ ਕਹਿਣਾ ਤੁਹਾਡਾ, ਕਿਉਂਕਿ ਕੇਂਦਰ ਸਰਕਾਰ ਲਗਾਤਾਰ ਜਿਹੜੀ ਕਿ ਕਿਸਾਨਾਂ ਦਾ ਨਾਅਰਾ ਤਾਂ ਦਿੰਦੀ ਹੈ ਜੈ ਜਵਾਨ ਜੈ ਕਿਸਾਨ, ਪਰ ਕਿਸਾਨਾਂ ਦੇ ਜ਼ਖਮਾਂ ਤੇ ਜਿਹੜਾ ਕਿ ਮਲਮ ਲਗਾਉਣ ਦੀ ਬਜਾਏ ਤੇ ਉਹ ਨੂਣ ਨਹੀਂ ਲਗਾਈ ਜਾਂਦੇ।
ਲੂਣ ਲਾਇਆ ਜਾ ਰਿਹਾ ਜੀ ਬਿਆਨਬਾਜ਼ੀ ਕਰਕੇ। ਜਿਹੜੀ ਭਾਜਪਾ ਸਰਕਾਰ ਨੂੰ ਇਹ ਵਹਿਮ ਸੀ ਵੀ ਆਪਾਂ ਮਤਲਬ ਐਰਕੀ ਚਾਰ ਸੌ ਤੋਂ ਪਾਰ ਜਾਵਾਂਗੇ, ਪਰ ਜੇ ਕਿਸਾਨਾਂ ਮਜ਼ਦੂਰਾਂ ਦਾ ਖਨੌਰੀ ਸਿੰਘੂ ਸੰਘਰਸ਼ ਚੱਲਦਾ, ਜਦੋਂ ਇਹਨਾਂ ਨੇ ਗੋਲੀਆਂ ਮਾਰੀਆਂ, ਸ਼ੁਭਕਰਨ ਬੱਲੋ ਨੂੰ ਸ਼ਹੀਦ ਵੀ ਕੀਤਾ, ਉਸ ਤੋਂ ਬਾਅਦ ਇਹਨਾਂ ਦੀ ਵੇਖੋ ਲੰਗੜੀ ਸਰਕਾਰ ਬਣੀ ਹੈ। ਕਦੀ ਦਸ ਸਾਲ ਤੱਕ ਪ੍ਰਧਾਨ ਮੰਤਰੀ ਨੇ ਐਨਡੀਏ ਦਾ ਨਾਂ ਨਹੀਂ ਲਿਆ, ਅੱਜ ਮਜਬੂਰਨ ਐਨਡੀਏ ਦੀ ਸਰਕਾਰ ਬਣਾਉਣੀ ਪੈ ਗਈ। ਇਹ ਕਿਸਾਨਾਂ ਮਜ਼ਦੂਰਾਂ ਦੀ ਜਿੱਤ ਆ, ਹਜੇ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਆਉਣ ਵਾਲੇ ਦਿਨਾਂ 'ਚ ਸਿੱਧਾ ਤਿੱਖਾ ਸੰਘਰਸ਼ ਹੋਊਗਾ, ਸਰਕਾਰ ਨੂੰ ਇਸ ਤੋਂ ਮੂੰਹ ਦੀ ਖਾਣੀ ਪਊਗੀ। ਸਰਕਾਰਾਂ ਲੋਕਾਂ ਦੇ ਭਲੇ ਵਾਸਤੇ ਬਣਦੀਆਂ, ਪਰ ਇਹ ਤਾਨਾਸ਼ਾਹੀ ਸਰਕਾਰ ਹੈ, ਮੰਨਣ ਨੂੰ ਤਿਆਰ ਨਹੀਂ। ਕਿਸਾਨ ਮਜ਼ਦੂਰ ਧੌਣ ਤੇ ਗੋਡਾ ਦੇ ਕੇ ਮਨਾਉਣਗੇ ਜ਼ਰੂਰ ਜੀ।
ਅੱਜ ਬਰਸਾਤ ਦੇ ਬਾਵਜੂਦ ਵੀ ਸੈਂਕੜੇ ਕਿਸਾਨ ਇੱਥੇ ਪਹੁੰਚੇ ਨੇ।
ਬਿਲਕੁਲ ਜੀ, ਲੋਕਾਂ ਦੇ ਵਿੱਚ ਰੋਸ ਹੈ ਨਾ। ਇਹ ਵੇਖੋ ਆਪ ਮੁਹਾਰੇ ਲਹਿਰ ਬਣੀ ਹੈ, ਸਾਰਾ ਅੰਮ੍ਰਿਤਸਰ ਅੱਜ ਜਾਮ ਹੋਇਆ ਇਸੇ ਕਰਕੇ ਵੀ ਬਹੁਤ ਵੱਡਾ ਰੋਸ ਹੈ ਵੀ ਜਿਹੜੇ ਅਫਸਰਾਂ ਨੇ ਸਾਡੇ ਇਹਨਾਂ ਤੇ ਗੋਲੀਆਂ ਚਲਾਈਆਂ, ਉਹਨਾਂ ਨੂੰ ਰਿਕਮੈਂਡ ਕਰਨਾ ਤੇ ਫਿਰ ਰੋਸ ਤੇ ਆਊਗਾ ਹੀ। ਬਹੁਤ।
ਬਿਲਕੁਲ ਜੀ, ਬਿਲਕੁਲ ਰੋਸ ਦੀ ਗੱਲ ਵੀ ਹੈ, ਕਿਉਂਕਿ ਜਿਹੜੇ ਅਫਸਰਾਂ ਨੇ ਤਸ਼ੱਦਦ ਕੀਤਾ ਕਿਸਾਨਾਂ ਤੇ, ਗੋਲੀਆਂ ਵਰ੍ਹਾਈਆਂ ਨੇ, ਉਹਨਾਂ ਨੂੰ ਸਨਮਾਨ ਜਿਹੜਾ ਕਿ ਦੇਣ ਦੀ ਗੱਲ ਆਖੀ ਜਾ ਰਹੀ ਹੈ, ਔਰ ਜਿਸ ਦੇ ਖਿਲਾਫ ਅੱਜ ਕਿਸਾਨ ਜਿਹੜੇ ਕਿ ਉਹ ਸੜਕਾਂ ਤੇ ਉਤਰੇ ਨੇ। Sarwan Singh Pandher ਵੀ ਜਿਹੜੇ ਕਿ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਨੇ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ।
ਅੱਜ ਦੇਸ਼ ਵਿਆਪੀ ਸਾਡਾ ਅੰਦੋਲਨ ਸੀਗਾ ਦੋ ਫੋਰਮਾਂ ਦਾ, ਕਿਸਾਨ ਮਜ਼ਦੂਰ ਮੋਰਚਾ, ਐਸਕੇਐਮ ਨਾਨ ਪੋਲੀਟੀਕਲ ਦਾ, ਔਰ ਪੂਰੇ ਦੇਸ਼ ਭਰ ਦੇ ਵਿੱਚ ਜਿਹੜਾ ਵਾ ਅੱਜ ਆਪਾਂ ਮੋਦੀ ਸਰਕਾਰ ਦੀਆਂ ਅਰਥੀਆਂ ਸਾੜਨੀਆਂ ਸੀ ਜ਼ਿਲ੍ਹਾ ਹੈੱਡਕੁਆਟਰ ਤੇ ਐਸਡੀਐਮ ਦਫ਼ਤਰ ਦੇ ਵਿੱਚ, ਤੇ ਅੱਜ ਲਗਭਗ ਸਤਾਰਾਂ ਸੂਬਿਆਂ ਦੇ ਵਿੱਚ ਦੇਸ਼ ਵਿਆਪੀ ਇਹ ਕਾਰਜਕ੍ਰਮ ਹੋ ਰਹੇ ਨੇ ਸਾਡੇ, ਔਰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਵੀ ਅਰਥੀਆਂ ਸਾੜੀਆਂ ਗਈਆਂ ਨੇ। ਇਹਦੀਆਂ ਮੁੱਖ ਮੰਗਾਂ ਸੀਗੀਆਂ ਵੀ ਜਿਹੜੇ ਹਰਿਆਣੇ ਦੇ ਛੇ ਅਧਿਕਾਰੀ ਆ, ਜਿਨ੍ਹਾਂ ਦਾ ਸਨਮਾਨ ਕਰਨ ਵਾਸਤੇ ਹਰਿਆਣੇ ਦੇ ਸਰਕਾਰ ਨੇ ਚੰਡੀਗੜ੍ਹ ਨੇ ਦਿੱਲੀ ਨੂੰ ਲਿਖਿਆ ਹੈਗਾ ਔਰ ਦਿੱਲੀ ਸਰਕਾਰ ਜਿਹੜੀ ਮੋਦੀ ਸਰਕਾਰ ਆ, ਉਹ ਜਿਹੜੀ ਆ ਉਹ ਇਹਨਾਂ ਨੂੰ ਪੰਦਰਾਂ ਅਗਸਤ ਨੂੰ ਸਨਮਾਨ ਕਰਨਾ ਚਾਹੁੰਦੀ ਆ। ਔਰ ਸਾਡਾ ਇੱਥੇ ਬਹੁਤ ਤਗੜਾ ਵਿਰੋਧ ਆ ਵੀ ਜਿੰਨਾ ਅਧਿਕਾਰੀਆਂ ਨੇ, ਚਾਹੇ ਸ਼ੰਭੂ ਬਾਰਡਰ ਹੋਵੇ, ਚਾਹੇ ਖਨੌਰੀ, ਚਾਹੇ ਹੋਰ ਬਾਰਡਰ ਹੋਣ, ਉੱਥੇ ਯੋਜਨਾਬੰਦੀ ਕਰਕੇ ਜਿਵੇਂ ਕਿਸਾਨਾਂ ਤੇ ਜ਼ੁਲਮ ਕੀਤਾ, ਜਿਵੇਂ ਉਹਨਾਂ ਤੇ ਐਸਐਲਆਰ ਦੇ ਫਾਇਰ ਕੀਤੇ, ਜਿਵੇਂ ਜਿਵੇਂ ਉਹਨਾਂ ਤੇ ਐਸਐਲਆਰ ਦੇ ਫਾਇਰ ਕੀਤੇ, ਇਹ ਤੋਂ ਗਾਹਾਂ ਉਹਨਾਂ ਦੇ ਉੱਤੇ ਸ਼ਾਰਟ ਗਨ, ਬੈਲਟ ਗਨ, ਰਬੜ ਦੀਆਂ ਗੋਲੀਆਂ। ਔਰ ਇਹ ਸਿਫਾਰਸ਼ ਵਿੱਚ ਲਿਖਿਆ ਗਿਆ ਵੀ ਇਹਨਾਂ ਨੇ ਡਰੋਨਾਂ ਰਾਹੀਂ ਜਿਹੜੇ ਹਜ਼ਾਰਾਂ ਹਜ਼ਾਰ ਜ਼ਹਿਰੀਲੀਆਂ ਗੈਸਾਂ ਦੇ ਸ਼ੈੱਲ ਮਾਰੇ, ਉਹ ਕਹਿੰਦੇ ਉਹ ਯੋਜਨਾ ਬਹੁਤ ਵਧੀਆ ਸੀਗੀ ਔਰ ਉਹਦੇ ਵਿੱਚ ਸ਼ਹੀਦ ਸ਼ੁਭਕਰਨ ਸ਼ਹੀਦ ਹੋਇਆ ਵਾ ਔਰ ਚਾਰ ਸੌ ਤੇਤੀ ਸਾਡੇ ਕਿਸਾਨ ਨੌਜਵਾਨ ਜ਼ਖਮੀ ਹੋਏ ਆ, ਜਿਨ੍ਹਾਂ ਦੀਆਂ ਛੇ ਦੀਆਂ ਇੱਕ ਇੱਕ ਅੱਖ ਚਲੀ ਗਈ ਆ, ਤੋਂ ਗੰਭੀਰ ਜ਼ਖਮੀ ਵੀ ਹੋਏ ਆ। ਔਰ ਜੋ ਜ਼ਬਰ ਕੀਤਾ, ਅਸੀਂ ਕਹਿੰਦੇ ਵੀ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਕਰਨ ਵਾਲੇ ਅਧਿਕਾਰੀਆਂ ਨੂੰ ਜੇ ਸਨਮਾਨ ਕਰੋਗੇ ਤੇ ਦੇਸ਼ ਵਿੱਚ ਸੰਦੇਸ਼ ਕੀ ਜਾਊਗਾ? ਕਿ ਜਲਿਆਂ ਵਾਲੇ ਬਾਗ ਵਾਲਾ ਸੰਦੇਸ਼ ਜਾਊਗਾ ਕਿ ਅਸੀਂ ਇੱਕ ਵਿਦੇਸ਼ੀ ਧਰਤੀ ਦੇ ਹਾਂ? ਤਾਂ ਇਹ ਸਨਮਾਨ ਰੱਦ ਹੋਣਾ ਚਾਹੀਦਾ। ਮੈਂ ਤੁਹਾਨੂੰ ਉਹਨਾਂ ਅਧਿਕਾਰੀਆਂ ਦੇ ਨਾਂ ਦੱਸਣਾ ਚਾਹਾਂਗਾ ਜਿਨ੍ਹਾਂ ਦਾ ਸਨਮਾਨ, ਇੱਕ ਤਾਂ ਹੈਗੇ ਆ ਸ਼ਿਬਾਸ਼ ਕਵੀਰਾਜ ਆਈਜੀਪੀ ਕਰਨਾਲ, ਜਗਦੀਸ਼ ਰੰਧਾਵਾ ਐਸਪੀ ਕੁਰੂਕਸ਼ੇਤਰ, ਸੁਮਿਤ ਕੁਮਾਰ ਐਸਪੀ ਜੀਂਦ, ਨਰਿੰਦਰ ਸਿੰਘ ਡੀਐਸਪੀ, ਅਮਿਤ ਭਾਟੀਆ ਡੀਐਸਪੀ, ਰਾਮ ਕੁਮਾਰ ਡੀਐਸਪੀ। ਇਹ ਛੇ ਨਾਂ ਨੇ ਜਿਨ੍ਹਾਂ ਦਾ ਸਨਮਾਨ। ਉਹਦੇ ਵਾਸਤੇ ਤੁਹਾਨੂੰ ਪਤਾ ਜਿਵੇਂ ਅਸੀਂ ਕੰਪਨੀ ਬਾਗ ਵਰਦੇ ਮੀਂਹ 'ਚ ਤੁਸੀਂ ਵੇਖਿਆ ਹਜ਼ਾਰਾਂ ਹਜ਼ਾਰ ਕਿਸਾਨ ਆਏ, ਜੇ ਬਰਸਾਤ ਹੋ ਰਹੀ ਆ, ਜੇ ਬਰਸਾਤ ਨਾ ਹੁੰਦੀ ਤਾਂ ਬਹੁਤ ਵੱਡਾ ਇਕੱਠ ਹੋ ਜਾਣਾ ਸੀ। ਇਹ ਛੋਟ ਸੌਦੇ ਤੇ ਆਏ ਆ। ਅੱਜ ਅਸੀਂ ਉੱਥੋਂ ਮਾਰਚ ਕਰਕੇ ਡੀਸੀ ਦੇ ਦਫ਼ਤਰ ਦੇ ਨੇੜੇ ਜਿਹੜਾ ਲੜਕੀਆਂ ਦਾ ਕਾਲਜ ਆ, ਇਹਦੇ ਸਾਹਮਣੇ ਅਸੀਂ ਅੱਜ ਅਰਥੀ ਫੂਕ ਮੁਜ਼ਾਹਰਾ ਕੀਤਾ ਮੋਦੀ ਸਰਕਾਰ ਦਾ। ਇਹ ਸਾਡਾ ਪ੍ਰੋਗਰਾਮ ਸੀ। ਲੌਂਗ ਮਾਰਚ ਇਸ ਕਰਕੇ ਕਰਨਾ ਸੀ ਵੀ ਵਿਰੋਧੀ ਧਿਰਾਂ ਜਿਵੇਂ ਮੁੱਦਾ ਚੱਕ ਰਹੀਆਂ ਦੇਸ਼ ਦੀ ਪਾਰਲੀਮੈਂਟ 'ਚ, ਤੇ ਦੇਸ਼ ਦੀ ਪਾਰਲੀਮੈਂਟ ਸਰਕਾਰ ਨੂੰ ਮਜਬੂਰ ਕੀਤਾ ਜਾਵੇ ਵੀ ਉਹ ਜਿਹੜਾ ਵਾ ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਵਾਸਤੇ ਸਰਕਾਰ ਨੂੰ ਮਜਬੂਰ ਕਰੇ। ਇਹ ਸਾਡਾ ਪ੍ਰੋਗਰਾਮ ਸੀ। ਅੰਮ੍ਰਿਤਸਰ ਜ਼ਿਲ੍ਹੇ ਵਿੱਚ ਸਫਲਤਾਪੂਰਨ ਅਸੀਂ ਕੀਤਾ ਔਰ ਲਗਭਗ ਪੂਰੇ ਪੰਜਾਬ ਦੇ ਹਰੇਕ ਬਾਈ ਦੇ ਬਾਈ ਜ਼ਿਲ੍ਹਿਆਂ 'ਚ, ਹਰਿਆਣੇ 'ਚ, ਯੂਪੀ 'ਚ, ਰਾਜਸਥਾਨ 'ਚ, ਇਸ ਤਰੀਕੇ ਨਾਲ ਲਗਭਗ ਸਤਾਰਾਂ ਸੂਬਿਆਂ ਦੇ ਵਿੱਚ ਅੱਜ ਦੇ ਪ੍ਰੋਗਰਾਮ ਹੋਏ ਨੇ। ਅਸੀਂ ਸਫਲਤਾ ਨਾਲ ਪੂਰੇ ਕੀਤੇ।
ਪੰਧੇਰ ਸਾਹਿਬ, ਰਾਹੁਲ ਗਾਂਧੀ ਨਾਲ ਵੀ ਮੁਲਾਕਾਤ ਹੋਈ ਕਿਸਾਨਾਂ ਦੀ ਤੇ ਉੱਥੇ ਕੀ ਤੁਹਾਨੂੰ ਆਸ਼ਵਾਸਨ ਮਿਲਿਆ, ਕੀ ਕੁਝ ਮਿਲਿਆ?
ਦੇਖੋ, ਸਾਡਾ ਪ੍ਰੋਗਰਾਮ ਸੀਗਾ ਵੀ ਅਸੀਂ ਵਿਰੋਧੀ ਧਿਰ ਦੇ ਸਾਰੇ ਐਮਪੀਆਂ ਨੂੰ ਮੰਗ ਪੱਤਰ ਦੇਵਾਂਗੇ, ਉਹ ਦਿੱਤੇ ਅਸੀਂ। ਜਿਹੜੇ ਰਹਿ ਗਏ ਸੀ ਉਹਨਾਂ ਨੂੰ ਅਸੀਂ ਈਮੇਲ ਕਰ ਦਿੱਤੀ।
ਇਹ ਤੋਂ ਗਾਂਹ ਅਸੀਂ ਕਨਸਟੀਟਿਊਸ਼ਨ ਕਲੱਬ ਦਿੱਲੀ ਵਿੱਚ ਕਨਵੈਨਸ਼ਨ ਕਰਨੀ ਸੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ। ਉੱਥੇ ਵਲੰਟੀਅਰ ਤੌਰ ਤੇ ਐਮਪੀਜ਼ ਨੇ ਕਿਹਾ ਵੀ ਅਸੀਂ ਆਉਣਾ ਚਾਹੁੰਦੇ ਹਾਂ। ਉੱਥੇ ਆਮ ਆਦਮੀ ਪਾਰਟੀ, ਅਕਾਲੀ ਦਲ, ਕਾਂਗਰਸ, ਸ਼ਿਵ ਸੈਨਾ, ਠੀਕ ਹੈ ਜੀ, ਆਦੀਵਾਸੀ ਸਮਾਜ ਦੇ ਐਮਪੀਜ਼ ਔਰ ਇਹ ਤੋਂ ਗਾਂਹ ਜੰਮੂ ਕਸ਼ਮੀਰ ਦੇ ਬਹੁਤ ਸਾਰੇ ਬਾਈ ਤੇ ਐਮਪੀ ਸਿੱਧੇ ਪਹੁੰਚੇ। ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਉਹਨਾਂ ਦਾ ਵੀ ਮਨੋਰਥ ਸੀ ਕਿ ਤੁਸੀਂ ਪਾਰਟੀ ਹੈਡਸ ਨਾਲ ਮਿਲੋ। ਸਾਡਾ ਵੀ ਫੈਸਲਾ ਹੋ ਗਿਆ ਸੀ, ਚਿੱਠੀਆਂ ਲਿਖਿਆ ਸੀ। ਅਸੀਂ ਇਸ ਸਿਲਸਿਲੇ ਦੇ ਵਿੱਚ ਸੰਜੇ ਸਿੰਘ ਨੂੰ ਵੀ ਮਿਲੇ ਦਿੱਲੀ ਜਾ ਕੇ ਔਰ ਰਾਹੁਲ ਜੀ ਨੂੰ ਵੀ, ਜਿਹੜੇ ਇਸ ਵੇਲੇ ਵਿਰੋਧੀ ਧਿਰ ਦੇ ਮੁੱਖ ਲੀਡਰ ਨੇ। ਤੋਂ ਸਾਡੀ ਮੁਲਾਕਾਤ ਦੇ ਵਿੱਚ ਸੀਗਾ ਵੀ ਐਨਡੀਏ ਜਿਹੜਾ ਇੰਡੀਆ ਗੱਠਜੋੜ ਆ, ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਦਾ ਮੁੱਦਾ ਜ਼ੋਰ ਸ਼ੋਰ ਨਾਲ ਚੱਕੇ। ਪ੍ਰਾਈਵੇਟ ਬਿੱਲ ਵੀ ਚਾਰ ਪੰਜ ਐਮਪੀਆਂ ਨੇ ਲੋਕ ਸਭਾ ਵਿੱਚ ਰੱਖੇ ਨੇ, ਰਾਜ ਸਭਾ ਵਿੱਚ ਰੱਖੇ ਨੇ, ਉਹਨਾਂ ਦਾ ਵੀ ਧੰਨਵਾਦ। ਤੋਂ ਉਹਨਾਂ ਨੇ ਜੋ ਸਾਡੇ ਨਾਲ ਕਮਿਟ ਕੀਤੀ ਸੀ ਵੀ ਪੂਰਾ ਇੰਡੀਆ ਗੱਠਜੋੜ ਕਰਕੇ ਸਲਾਹ ਔਰ ਤੁਹਾਡੀ ਗੱਲ ਤੇ ਪੂਰਾ ਜ਼ੋਰ ਸ਼ੋਰ ਨਾਲ ਅਸੀਂ ਪਾਰਲੀਮੈਂਟ ਚੱਕਾਂਗੇ, ਔਰ ਉਹ ਹੁਣ ਤੁਸੀਂ ਦੇਖ ਵੀ ਰਹੇ, ਚੱਕ ਵੀ ਰਹੇ ਆ। ਬਾਕੀ ਭਰਾਓ, ਜਿਹੜੀਆਂ ਕਨਸੋਹਾਂ ਨੇ ਨਾਲ ਮੈਂ ਸਪਸ਼ਟ ਕਰਦਾ, ਜਿਹੜੇ ਇਹ ਗੱਲਾਂ ਕਰਦੇ ਨੇ ਵੀ ਸਰਕਾਰ ਕਹਿ ਰਹੀ ਆ, ਜਿਵੇਂ ਰਵਨੀਤ ਬਿੱਟੂ ਜੀ ਕਹਿ ਰਹੇ ਆ, ਹੋਰ ਵੀ, ਵੀ ਇਹ ਤਾਂ ਕਾਂਗਰਸੀ ਸੀਗੇ, ਇਹਨਾਂ ਦਾ ਕਾਂਗਰਸ ਨਾਲ ਰਲ ਕੇ ਚੱਲ ਰਿਹਾ ਸੀ। ਇਹ ਤੋਂ ਪਹਿਲੋਂ ਖਾਸ ਕਰਕੇ ਡੱਲੇਵਾਲ ਸਾਹਿਬ ਨੂੰ ਔਰ ਸਾਨੂੰ ਕਿਹਾ ਜਾਂਦਾ ਸੀ ਇਹ ਭਾਜਪਾ ਦੇ ਬੰਦੇ, ਆਰਐਸਐਸ ਦੇ ਬੰਦੇ ਆ, ਇਹ ਭਾਜਪਾ ਨੇ ਖੁਦ ਮੋਰਚਾ ਲਵਾਇਆ ਵਾ, ਇਹ ਆਪ ਲਾ ਕੇ ਬੈਠੇ ਆ। ਫਿਰ ਕਹਿੰਦੇ ਸੀ ਇਹ ਜੀ ਆਮ ਆਦਮੀ ਪਾਰਟੀ ਨੇ ਬਹਾਲੇ ਹੋਏ ਆ, ਹੁਣ ਕਹਿੰਦੇ ਇਹ ਕਾਂਗਰਸ ਦੇ ਆ। ਮੈਂ ਕਹਿੰਦਾ ਡਿਸਾਈਡ ਕਰ ਲਓ ਹੈ ਕਿਹੜੇ ਆ।
ਪਰ ਮਨਸ਼ਾ ਕੀ ਨਜ਼ਰ ਆਉਂਦੀ ਹੈ ਜੀ?
ਠੀਕ ਆ ਜੀ। ਭਾਜਪਾ ਵਾਲੇ ਸਾਨੂੰ ਖਾਲਿਸਤਾਨੀ ਕਹੀ ਜਾਂਦੇ ਆ ਵੀ ਇਹ ਖਾਲਿਸਤਾਨੀਆਂ ਨੂੰ ਫੰਡਿੰਗ ਕਰਦੇ ਆ। ਤੋ ਆਰੋਪ ਲਾਉਣਾ ਨਾ ਪਹਿਲੀ ਵਾਰ ਨਾ ਅਖੀਰੀ ਵਾਰ ਆ। ਅਸੀਂ ਦੇਸ਼ ਦੇ ਕਿਸਾਨ ਮਜ਼ਦੂਰਾਂ ਤੇ ਕਿਸਾਨਾਂ ਮਜ਼ਦੂਰਾਂ ਲਈ ਸੰਘਰਸ਼ ਕਰਦੇ, ਜੋ ਸਾਡਾ ਮਨੋਰਥ ਆ।
ਜੀ, ਮਨਸ਼ਾ ਕੀ ਨਜ਼ਰ ਆਉਂਦੀ ਕੇਂਦਰ ਸਰਕਾਰ ਦੀ? ਇੱਕ ਤਾਂ ਕਿਸਾਨਾਂ ਦੇ ਜ਼ਖਮਾਂ ਤੇ ਮਲਮ ਲਾਉਣੀ ਚਾਹੀਦੀ ਤੇ ਇੱਥੇ ਦੂਜੇ ਪਾਸੇ ਲੂਣ ਲਾਇਆ ਜਾ ਰਿਹਾ।
ਹਾਂ, ਦੇਖੋ ਨਾ, ਜਿਹੜਾ ਭਾਜਪਾ ਦਾ ਸਟਾਈਲ ਆ, ਜਿਵੇਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਆ, ਜਿਵੇਂ ਉਹਨਾਂ ਦਾ ਮਾਈਂਡ ਸੈਟ ਹੈ ਕੰਮ ਕਰਨ ਦਾ, ਅਮਿਤ ਸ਼ਾਹ ਦਾ ਅਟੈਕਿੰਗ ਆ। ਹਜੇ ਵੀ ਉਹਨਾਂ ਨੂੰ ਸੱਤਾ ਦਾ ਨਸ਼ਾ ਨਹੀਂ ਉਤਰਿਆ, ਲੇਕਿਨ ਵੱਡਾ ਡੈਮੇਜ ਹੋ ਗਿਆ, ਠੀਕ ਹੈ ਜੀ। ਤੋ ਇਸ ਕਰਕੇ ਸਾਨੂੰ ਲੱਗਦਾ ਵੀ ਜੇ ਇਹੀ ਹਾਲ ਰਿਹਾ, ਇਹ ਸਾਡੇ ਵਿਰੁੱਧ ਨਹੀਂ ਭੁਗਤੂਗਾ। ਭਾਈ ਜੇ ਲੱਗਦਾ ਕਿਸਾਨਾਂ ਨਾਲ ਟਕਰਾਅ ਪੈਦਾ ਕਰਕੇ ਇਸ ਦੇਸ਼ ਦੇ ਕਿਸਾਨ ਮਜ਼ਦੂਰ ਨਾਲ ਹਰਿਆਣਾ ਵੀ ਗਵਾਉਣਾ ਵਾ ਸਿਆਸੀ ਤੌਰ ਤੇ, ਗਵਾ ਲਓ, ਮਹਾਰਾਸ਼ਟਰ ਗਵਾਉਣਾ ਉਹ ਵੀ ਗਵਾ ਲਓ। ਜਿੱਦਣ ਤੁਹਾਡੀ ਨੀਂਦ ਖੁੱਲ ਜੂਗੀ, ਚਾਹੀਦਾ ਤਾਂ ਹੈ ਕਿਸਾਨ ਮਜ਼ਦੂਰ ਬਹੁਤ ਵੱਡਾ ਹਿੱਸਾ ਨੇ, ਤਿੰਨ ਸੌ ਅਠਾਨਵੇਂ ਸੀਟਾਂ ਪੇਂਡੂ ਖੇਤਰ ਦੀਆਂ ਨੇ ਸਾਡੀਆਂ, ਜਿਹ 'ਚ ਕਿਸਾਨਾਂ ਦੀ ਵੋਟ ਵੱਡੇ ਪੱਧਰ ਤੇ ਆ। ਐਰਕੀ ਭਾਜਪਾ ਨੂੰ ਉਹ 'ਚੋਂ ਇੱਕ ਸੌ ਪੈਂਹਠ ਹੀ ਮਿਲੀਆਂ, ਪਿਛਲੀ ਵਾਰ ਦੋ ਸੌ ਛੱਤੀ ਸੀ। ਜੇ ਇੰਨਾ ਨੁਕਸਾਨ ਝੱਲ ਲਿਆ, ਹੋਰ ਝੱਲ ਲਿਓ। ਅਸੀਂ ਤਾਂ ਚਾਹਾਂਗੇ ਵੀ ਸਰਕਾਰ ਜਦੋਂ ਮਰਜ਼ੀ ਚਾਹੇ ਸਾਨੂੰ ਸੱਦੇ, ਸਾਡੇ ਨਾਲ ਬਹਿ ਕੇ ਮਸਲਿਆਂ ਦਾ ਹੱਲ ਕਰੇ, ਪਰ ਵਕਤੀ ਤੌਰ ਤੇ ਸਰਕਾਰ ਦੀ ਨੀਅਤ ਤੇ ਨੀਤੀ ਵਿੱਚ ਖੋਟ ਆ। ਸਾਨੂੰ ਨਹੀਂ ਲੱਗਦਾ ਵੀ ਗੱਲ ਕਰਕੇ ਮਸਲਿਆਂ ਦਾ ਹੱਲ ਕਰੂ। ਮੋਰਚਾ ਲੰਮਾ ਚਾਹੂਗਾ, ਜਦੋਂ ਤੱਕ ਮੋਰਚਾ ਚਲਾਵਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਠੀਕ ਹੈ
ਜੀ। ਕਿਸਾਨ ਆਗੂ Sarwan Singh Pandher ਨੇ, ਜਿਨ੍ਹਾਂ ਨੇ ਖਾਸ ਤੌਰ ਤੇ ਇਹ ਗੱਲ ਆਖੀ ਵੀ ਜਿਹੜੀ ਭਾਜਪਾ ਹੈ ਉਹ ਲਗਾਤਾਰ ਕਿਸਾਨਾਂ ਤੇ ਤਸ਼ੱਦਦ ਕਰ ਰਹੀ ਹੈ। ਤੇ ਹੁਣ ਇੱਕ ਹੋਰ ਜਿਹੜਾ ਕਿ ਵੱਡਾ ਤਸ਼ੱਦਦ ਸਾਹਮਣੇ ਆ ਰਿਹਾ ਹੈ ਸ਼ੰਭੂ ਤੇ ਖਨੌਰੀ ਬਾਰਡਰ ਤੇ, ਜੋ ਕਿ ਹਰਿਆਣਾ ਪੁਲਿਸ ਨੇ ਤਸ਼ੱਦਦ ਕੀਤਾ ਕਿਸਾਨਾਂ ਤੇ, ਉਹਨਾਂ ਅਧਿਕਾਰੀਆਂ ਨੂੰ ਕੇਂਦਰ ਸਰਕਾਰ ਵੱਲੋਂ ਸਨਮਾਨਿਤ ਕੀਤਾ ਜਾਣਾ ਹੈ। ਔਰ ਜਿਸ ਕਰਕੇ ਲਗਾਤਾਰ ਜਿਹੜੇ ਕਿਸਾਨ ਅੱਜ ਦੇਸ਼ ਵਿਆਪੀ ਅੰਦੋਲਨ ਕਰ ਰਹੇ ਨੇ, ਜਿਸ ਦੀ ਲੜੀ ਤਹਿਤ ਅੰਮ੍ਰਿਤਸਰ ਵਿੱਚ ਵੀ ਜਿਹੜਾ ਕਿ ਤਿੱਖਾ ਸੰਘਰਸ਼ ਕੀਤਾ ਗਿਆ ਹੈ ਔਰ ਮੰਗ ਕੀਤੀ ਗਈ ਹੈ ਵੀ ਕੇਂਦਰ ਸਰਕਾਰ ਇਹ ਜਿਹੜਾ ਫੈਸਲਾ ਸਨਮਾਨ ਦਾ ਉਹ ਵਾਪਸ ਲਵੇ। ਤੇ ਦੂਜੇ ਨਾਲ ਨਾਲ ਐਮਐਸਪੀ ਦੀ ਗਰੰਟੀ ਵੀ ਜਿਹੜੀ ਕਾਨੂੰਨ ਹੈ ਉਸ ਦੀ ਵੀ ਗੱਲ ਕੀਤੀ ਗਈ ਹੈ ਵੀ ਐਮਐਸਪੀ ਗਰੰਟੀ ਕਾਨੂੰਨ ਵੀ ਜਿਹੜਾ ਕਿ ਉਹ ਲਾਗੂ ਕੀਤਾ ਜਾਵੇ। ਤੇ ਅੱਜ ਕੁਝ ਹੋਰ ਮੰਗਾਂ ਨੂੰ ਲੈ ਕੇ ਜਿਹੜੇ ਕਿ ਇੱਥੇ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ। ਤੁਹਾਨੂੰ ਪਹਿਲੇ ਦਿਖਾ ਦਿੰਦੇ ਹਾਂ ਇੱਥੇ ਕਿ ਜਿਹੜੀ ਕਿ ਅਰਥੀ ਫੂਕੀ ਗਈ ਹੈ। ਨਾਇਬ ਸਿੰਘ ਸੈਣੀ ਜਿਹੜੇ ਨੇ ਸੀਐਮ ਹਰਿਆਣੇ ਦੇ, ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇੱਥੇ ਅਸਲੀ ਫੂਕ, ਮਾਫ ਕਰਨਾ, ਅਰਥੀ ਫੂਕ ਪ੍ਰਦਰਸ਼ਨ ਜਿਹੜਾ ਕੀਤਾ ਗਿਆ। ਔਰ ਕਿਸਾਨਾਂ ਦੀਆਂ ਲਗਾਤਾਰ ਜਿਹੜੀ ਕਿ ਮੰਗਾਂ ਨੇ, ਉਹ ਮੰਗਾਂ ਜਿਹੜੀਆਂ ਮੰਨੀਆਂ ਨਹੀਂ ਜਾ ਰਹੀਆਂ। ਇਸ ਕਰਕੇ ਕਿਸਾਨ ਜਿਹੜੇ ਖੇਤਾਂ ਵਿੱਚ ਵਿਖਾਈ ਦਿੰਦੇ ਸੀ, ਉਹ ਲਗਾਤਾਰ ਸੜਕਾਂ ਤੇ ਜਦੋਜਹਿਦ ਕਰਦੇ ਹੋਏ ਵਿਖਾਈ ਦੇ ਰਹੇ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸੀਚਾ, dainiksavera ਟੀਵੀ, ਅੰਮ੍ਰਿਤਸਰ।
के लिए फॉलो करें Dainik Savera T V, YouTube, Facebook, Instagram, X और व्हाट्सएप चैनल पर।